ਅਸਲਾਮ ਵਾਲੇਕੁਮ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਨੇ ਆ ਸਾਰੇ ਦੋਸਤ ਵੀਰ ਭਰਾ ਠੀਕ ਠਾਕ ਹੋਣਗੇ। ਜ਼ਿਕਰੀਆ ਅੱਜ ਆਪਾਂ Bhai Sarbjit Singh Dhunda ਜੀ ਉਹਨਾਂ ਦੀ ਇੱਕ ਵੀਡੀਓ ਲੈ ਕੇ ਆਏ ਆ ਕਨਸੈਪਟ ਆਫ ਗੋਡ ਤੇ, ਕਿ ਖੁਦਾ ਦੇ ਤਸੱਵਰ ਤੇ। ਤੇ ਤੁਹਾਨੂੰ ਪਤਾ ਹੈ ਕਿ ਉਹ ਪ੍ਰੋਫੈਸਰ ਵੀ ਰਹੇ ਨੇ ਤੇ ਉਹਨਾਂ ਦਾ ਸਮਝਾਉਣ ਦਾ ਬਹੁਤ ਅੱਛਾ ਤਰੀਕਾ, ਮਿਸਾਲਾਂ ਦੇ ਦੇ ਕੇ ਸਮਝਾਉਂਦੇ ਨੇ ਤਾਂ ਕਿ ਲੋਕਾਂ ਨੂੰ ਅੱਛੀ ਤਰ੍ਹਾਂ ਸਮਝ ਆ ਜਾਵੇ। ਤੇ ਇਸ ਤਰ੍ਹਾਂ ਹੀ ਉਹ ਇਸ ਵੀਡੀਓ 'ਚ ਵੀ ਉਹਨਾਂ ਨੇ ਬਹੁਤ ਅੱਛੇ ਤਰੀਕੇ ਨਾਲ ਸਮਝਾਇਆ ਤੇ ਉਮੀਦ ਹੈ ਕਿ ਤੁਸੀਂ ਦੋਸਤ ਸਾਡੇ ਨਾਲ ਇਹ ਪੂਰੀ ਵੀਡੀਓ ਦੇਖੋਗੇ।
ਸਾਰੇ ਬੋਲੋ, ਸਭ ਸੁਖ ਦਾਤਾ ਰਾਮ ਹੈ। ਗੁਰੂ ਨੌਵੇਂ ਪਾਤਸ਼ਾਹ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ ਸਾਰਿਆਂ ਸੁੱਖਾਂ ਦਾ ਦਾਤਾ ਰਮਿਆ ਹੋਇਆ ਵਾਹਿਗੁਰੂ ਪ੍ਰਮਾਤਮਾ ਰਾਮ ਅਕਾਲ ਪੁਰਖ ਹੈ। ਮਹਾਰਾਜ ਦੂਜਾ ਵੀ ਹੈਗਾ ਕੋਈ? ਕਹਿੰਦੇ ਦੂਸਰ ਨਾਹਿ ਨ ਕੋਈ। ਇਹ ਕੌਣ ਕਹਿ ਰਿਹਾ ਜੀ ਭਲਾ? ਗੁਰੂ ਤੇਗ ਬਹਾਦਰ ਮਹਾਰਾਜ। ਤੇ ਜਿਹੜੇ ਕਹਿੰਦੇ ਉੱਥੇ ਵੀ ਹੈਗਾ ਜੀ, ਉੱਥੋਂ ਸੁੱਖ ਮਿਲਦਾ, ਉੱਥੋਂ ਮਿਲਦਾ, ਇਹਦਾ ਮਤਲਬ ਗੁਰੂ ਨੌਵੇਂ ਪਾਤਸ਼ਾਹ ਜੀ ਦੀ ਸਿੱਖਿਆ ਉੱਤੇ ਸ਼ੱਕ ਕਰ ਰਿਹਾ। ਇਹਦਾ ਮਤਲਬ ਕਿੰਤੂ ਪਰੰਤੂ ਉਹ ਲੋਕ ਕਰ ਰਹੇ ਜਿਹੜੇ ਕਹਿੰਦੇ ਉੱਥੇ ਵੀ ਹੈਗਾ ਜੀ, ਉੱਥੇ ਵੀ ਹੈਗਾ ਤੇ ਉੱਥੇ ਵੀ ਹੈਗਾ। ਗੁਰੂ ਨੌਵੇਂ ਪਾਤਸ਼ਾਹ ਕਹਿੰਦੇ ਦੂਜਾ ਹੈ ਹੀ ਕੋਈ ਨਹੀਂ। ਹੁਣ ਦੱਸਿਓ ਜੀ। ਤੇ ਜਿਹੜੇ ਕਹਿੰਦੇ ਉੱਥੇ ਮੱਥਾ ਟੇਕੋ, ਉੱਥੇ 4 ਦਿਨ ਮੱਥਾ ਟੇਕ ਲਓ, 4 ਦਿਨ ਉੱਥੇ ਦੁੱਧ ਚੜਾ ਲਓ ਤੇ ਆਹ ਮਿਲ ਜਾਂਦਾ, 4 ਦਿਨ ਉੱਥੇ ਪਰਿਕਰਮਾ ਕਰ ਲਓ ਤੇ ਆਹ ਮਿਲ ਜਾਂਦਾ। ਇਹਦਾ ਮਤਲਬ ਉਹਨਾਂ ਨੇ ਇਹ ਕਹਿਤਾ ਵੀ ਉੱਥੇ ਵੀ ਮਿਲ ਜਾਂਦਾ, ਉਹ ਵੀ ਲੱਖਾਂ ਦਾ ਦਾਤਾ, ਉੱਥੇ ਆਹ ਚੀਜ਼ ਮਿਲ ਜਾਂਦੀ, ਇੱਥੋਂ ਆਹ ਫਲਾਣਾ ਮਿਲ ਜਾਂਦਾ। ਮਹਾਰਾਜ ਕਹਿੰਦੇ ਦੂਜਾ ਹੈ ਹੀ ਕੋਈ ਨਹੀਂ ਇੱਕ ਰੱਬ ਤੋਂ ਬਿਨਾਂ। ਬੋਲੋ ਗੁਰੂ ਕੇ ਪਿਆਰਿਓ, ਸਭ ਸੁੱਖ ਦਾਤਾ। ਬੋਲੋ ਗੁਰੂ ਕੇ ਪਿਆਰਿਓ, ਮੈਂ ਕੋਲੋਂ ਨਹੀਂ ਪੈ ਰਿਹਾ, ਬਾਣੀ 'ਚ ਕਹਿ ਰਿਹਾ। ਅੱਜ ਸਮੱਸਿਆ ਸਾਡੇ ਸਿੱਖਾਂ ਨੇ ਬਾਣੀ ਆਪ ਪੜ੍ਹਨੀ ਛੱਡ ਦਿੱਤੀ, ਅਸੀਂ ਵਿਚਾਰ ਨਹੀਂ ਛੱਡ ਦਿੱਤੀ। ਅੱਜ ਪੰਜਾਬ ਦੀ ਧਰਤੀ ਤੇ ਜੇ ਦੇਹਧਾਰੀ ਗੁਰੂ ਡੰਬ ਫੈਲਿਆ ਨਾ, ਉਹਦਾ ਕਸੂਰਵਾਰ ਅਸੀਂ ਖੁਦ ਆਪ ਹਾਂ। ਜਦੋਂ ਖਾਲੀ ਜਗ੍ਹਾ ਹੋਏਗੀ ਕਿਸੇ ਨਾ ਕਿਸੇ ਤੇ ਬਹਿਣਾ ਹੀ ਹੈ। ਜਦੋਂ ਤੁਸੀਂ ਖਾਲੀ ਜਗ੍ਹਾ ਛੱਡ ਦਿੱਤੀ। ਜੇ ਅੱਜ ਨਕਲੀ ਪਾਸਟਰ, ਇੱਕ ਪਾਸਟਰ ਅੱਜ ਹਾਈ ਕੋਰਟ ਨੇ ਸਜ਼ਾ ਸੁਣਾਈ ਹੈ ਨਾ, ਸਮਝ ਆ ਗਈ ਹੈ ਨਾ? ਤੇ ਸਾਨੂੰ 25-30 ਸਾਲ ਹੋ ਗਿਆ ਇਹ ਕੂਕਦਿਆਂ ਨੂੰ। ਉਹ ਸਮਝ ਜਾਓ, ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗ ਜਾਓ, ਨਾ ਬੰਦਿਆਂ ਦੇ ਪਿੱਛੇ ਤੁਰੇ ਫਿਰੋ ਤੇ ਗੁੱਸਾ ਨਾ ਮਨਾਇਓ। ਕ੍ਰਿਸਚਨਾਂ ਦਾ ਇੱਕ ਪਾਸਟਰ ਸਾਹਮਣੇ ਆ ਗਿਆ, ਸਾਡੇ ਇਹਨਾਂ ਤੋਂ ਅੱਗੇ ਆ, ਆਪਣੇ ਇਹਨਾਂ ਤੋਂ ਵੀ ਅੱਗੇ ਆ, ਸਿਰਫ ਇਹਨਾਂ ਵੀ ਪਰਦੇ ਪਏ ਹੋਏ ਆ। ਧਿਆਨ ਨਾਲ ਸੁਣਿਓ, ਸੱਚ ਹੈ, ਗੁਰੂ ਦੀ ਹਜ਼ੂਰੀ 'ਚ ਕਹਿਣਾ। ਪਿੰਡਾਂ 'ਚ ਤੁਹਾਡੇ ਸੋਹਣੇ ਸੋਹਣੇ ਗੁਰਦੁਆਰੇ ਬਣੇ ਆ, ਪਿੰਡਾਂ 'ਚ ਤੁਹਾਡੇ ਗ੍ਰੰਥੀ ਸੋਹਣੇ ਬੈਠੇ ਆ, ਪ੍ਰਕਾਸ਼ ਕੀਤਾ ਹੁੰਦਾ। ਪਿੰਡ ਦਾ ਗੁਰਦੁਆਰਾ ਛੱਡ ਕੇ ਤੇ ਅਸੀਂ ਡੇਰਿਆਂ ਦੀਆਂ ਜਾ ਕੇ ਰੌਣਕਾਂ ਵਧਾ ਰਹੇ। ਕੋਈ ਉੱਥੋਂ ਜਾ ਕੇ ਮੱਝਾਂ ਮੰਗੀ ਜਾਂਦਾ, ਕੋਈ ਗਾਵਾਂ ਮੰਗੀ ਜਾਂਦਾ, ਕੋਈ ਪੁੱਤ ਮੰਗੀ ਜਾਂਦਾ, ਕੋਈ ਫਲਾਣਾ ਕੁਝ ਮੰਗੀ ਜਾਂਦਾ। ਕੀ ਗੁਰੂ ਤੋਂ ਵੱਡਾ ਦਰ ਹੈਗਾ ਜੀ ਕੋਈ? ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰਾ। ਤੋ ਜਿਹੜਾ ਪਾਸਟਰ ਲੋਕਾਂ ਨੂੰ ਆਂਦਾ ਸੀ ਨਾ ਜੇਲ੍ਹਾਂ ਤੋਂ ਛਡਾ ਦੂੰ ਮੈਂ, ਇਦਾਂ ਕਹਿੰਦਾ ਸੀ। ਇੱਕ ਬੀਬੀ ਉਹਦੇ ਕਿਤੇ ਚਲੇ ਗਈ, ਉਹ ਬਣਾ ਕੇ ਮੂਵੀਆਂ ਪਾਈਆਂ ਉਹਨਾਂ ਨੇ, ਤੋ ਕਹਿੰਦਾ ਜੀ ਹੁਣ ਜੇਲ੍ਹ 'ਚੋਂ ਛੁੱਟ ਗਿਆ। ਤੇ ਆਪ ਕੱਲ੍ਹ ਕੂਕਦਾ ਸੀ ਉਹ ਜਦੋਂ ਉਹਨੂੰ ਸਜ਼ਾ ਸੁਣਾਈ, ਜਿਹੜੀ ਉਮਰ ਕੈਦ ਉਹਨੂੰ ਹੋਈ ਆ। ਤੇ ਜਿਹੜੇ ਉਹਦੇ ਪੈਰੋਕਾਰ ਹੀ ਆ ਜਿਹੜੇ, ਉਹ ਆਪ ਹੀ ਕਹਿੰਦੇ ਆ, ਉਹ ਕਹਿੰਦੇ ਇੱਕ ਇਹ ਜੁਰਤ ਕੀਤੀ ਇੱਕ ਬੀਬੀ ਨੇ, ਇੱਕ ਕੇਸ ਅਦਾਲਤ ਵਿੱਚ ਕੀਤਾ, ਪਤਾ ਨਹੀਂ ਕਿੰਨੀਆਂ ਨਾਲ ਹੋਰ ਇਹੋ ਜਿਹਾ ਮਾੜਾ ਕੰਮ ਹੋਇਆ ਹੋਣਗਾ, ਵਿਚਾਰੀਆਂ ਡਰਦੀਆਂ ਬੋਲੀਆਂ ਹੀ ਨਹੀਂ।
ਕਿਉਂਕਿ ਧਰਮ ਦੇ ਨਾਂ ਤੇ ਇੱਕ ਡਰ ਬੜਾ ਵੱਡਾ ਹੁੰਦਾ ਨਾ। ਸਾਡੇ ਵੀ ਲੋਕ ਜਦੋਂ ਪਖੰਡੀਆਂ ਕੋਲੋਂ ਲੁੱਟ ਕਰਾ ਕੇ ਬਹਿ ਜਾਂਦੇ ਆ ਨਾ, ਉਹ ਘਰਾਂ 'ਚ ਬਹਿ ਜਾਂਦੇ ਆ, ਕਹਿੰਦੇ ਸਾਡੀ ਕਿਸਮਤ 'ਚ ਇੱਦਾਂ ਹੋਣਾ। ਕਿਉਂ ਜਾਂਦੇ ਅਸੀਂ ਆਪਣੇ ਗੁਰੂ ਨੂੰ ਛੱਡ ਕੇ ਜੀ? ਪੁੱਤਰ ਕੁਰਬਾਨ ਕੀਤੇ ਆ ਪਾਤਸ਼ਾਹ ਜੀ ਨੇ, ਆਪਣਾ ਸਭ ਕੁਝ ਸਾਡੇ ਤੋਂ ਵਾਰ ਦਿੱਤਾ। ਪਰ ਦੁੱਖ ਉਦੋਂ ਹੁੰਦਾ ਜਦੋਂ ਸਾਡੇ ਦਸਤਾਰਾਂ ਵਾਲੇ ਜਾ ਕੇ ਵੀ ਦੇਹ ਧਾਰੀਆਂ ਦੇ ਪੈਰਾਂ 'ਚ ਆਪਣੀਆਂ ਪੱਗਾਂ ਰੱਖ ਦਿੰਦੇ ਆ। ਦੁੱਖ ਉਦੋਂ ਹੁੰਦਾ ਕਿ ਸੋਹਣੀਆਂ ਦਸਤਾਰਾਂ ਬੰਨ੍ਹ ਕੇ ਤੁਸੀਂ ਆਪਣੇ ਗੁਰੂ ਦਾ ਦਰ ਹੀ ਛੱਡ ਦਿੱਤਾ। ਸਾਨੂੰ ਐਡਾ ਵੱਡਾ ਸਿਧਾਂਤ ਦਿੱਤਾ sikhi ਦਾ, ਖੰਡੇ ਦੀ ਪੌਲ ਦਿੱਤੀ, ਗੁਰੂ ਦਾ ਪਿਆਰ ਦਿੱਤਾ ਸਾਨੂੰ ਕਿ ਭਲਿਓ ਆਓ ਜਾਗੋ, ਸੁਚੇਤ ਹੋ। ਤੇ ਜੇ ਅੱਜ ਵੀ ਸਾਰਾ ਸਾਡਾ ਸਮਾਜ ਗੁਰੂ ਦੇ ਸ਼ਬਦ ਦੇ ਲੜ ਲੱਗ ਜਾਏ ਨਾ, ਨਸ਼ਾ ਕੀ ਚੀਜ਼ ਹੈ ਜੀ? ਨਸ਼ੇ ਤਾਂ ਸਾਡੇ ਘਰਾਂ 'ਚ ਆਉਣਗੇ ਹੀ ਨਹੀਂ। ਅਸੀਂ ਨਾ ਅਸਾਮ ਗਏ, ਤੁਸੀਂ ਮੰਨਣਾ ਨਹੀਂ, ਕਈ ਵਾਰੀ ਨਾ ਜਦੋਂ ਪੰਜਾਬ ਤੋਂ ਬਾਹਰ ਜਾਈਦਾ ਨਾ, ਜਦੋਂ ਉੱਥੇ ਬਾਹਰਲੇ ਬੰਦੇ ਪੰਜਾਬ ਬਾਰੇ ਗੱਲਾਂ ਕਰਦੇ ਨਾ, ਕਈ ਵਾਰੀ ਬੜੀ ਸ਼ਰਮ ਆਉਂਦੀ ਹੈ। ਉਹ ਸਾਨੂੰ ਅੱਗਿਓਂ, ਅਸੀਂ ਬਥੇਰਾ ਆਪਣੇ ਵੱਲੋਂ ਕਿਹਾ ਨਹੀਂ ਜੀ ਹੁਣ ਉਹ ਗੱਲ ਨਹੀਂ। ਕਹਿੰਦੇ ਜਦੋਂ ਪੰਜਾਬ ਜਾਈਦਾ ਉੱਥੇ ਸਾਨੂੰ ਪੱਗਾਂ ਵਾਲੇ ਘੱਟ ਦਿਸਦੇ ਆ, ਕਲੀਨ ਸ਼ੇਵ ਜ਼ਿਆਦਾ ਦਿਸਦੇ ਆ, ਕੰਨਾਂ 'ਚ ਮੁੰਦਰਾਂ ਪਾਈਆਂ। ਅਸੀਂ ਕਿਹਾ ਨਹੀਂ ਨਹੀਂ, ਇਹੋ ਜਿਹੀ ਗੱਲ ਨਹੀਂ ਹੈਗੀ, ਪੰਜਾਬ 'ਚ ਵੀ ਅਜੇ ਬਹੁਤ ਦਸਤਾਰਾਂ ਵਾਲੇ ਆ, ਸੋਹਣੀਆਂ ਦਸਤਾਰਾਂ ਵਾਲੇ ਆ, ਬਾਣੀ ਪੜ੍ਹਨ ਵਾਲੇ ਬੈਠੇ ਆ। ਹੱਥ ਜੋੜ ਕੇ ਤਰਲਾ ਜੀ, ਜੇ ਕਿਸੇ ਦਾ ਕੋਈ ਧੀ ਪੁੱਤ ਕਲੀਨ ਸ਼ੇਪ ਹੈ, ਤੁਹਾਨੂੰ ਨਹੀਂ ਪਤਾ ਜੇ ਇੱਕ ਬੱਚਾ ਚੰਗਾ ਕੰਮ ਕਰੇ ਨਾ ਤੇ ਉਹਦੇ ਨਾਲ ਸਾਰੇ ਪਿੰਡ ਦਾ ਨਾਂ ਉੱਚਾ ਹੁੰਦਾ। ਤੇ ਜਦੋਂ ਇੱਕ ਬੱਚਾ ਗਲਤ ਕੰਮ ਕਰਦਾ ਨਾ, ਅਗਲਾ ਪਰਿਵਾਰ ਨੂੰ ਤੇ ਮਾੜਾ ਕਹਿੰਦਾ ਕਹਿੰਦਾ, ਨਾਲ ਪਿੰਡ ਨੂੰ ਵੀ ਟਾਰਗੇਟ ਕਰਦਾ। ਜਦੋਂ ਇੱਕ ਇਨਸਾਨ ਚੰਗੇ ਰਾਹ ਤੇ ਤੁਰਦਾ ਨਾ, ਸੋਹਣੀਆਂ ਦਸਤਾਰਾਂ ਬੰਨ੍ਹ ਕੇ ਅਸੀਂ ਸਾਬਤ ਸੂਰਤ ਹੋ ਕੇ, ਜਦੋਂ ਅਸੀਂ ਗੁਰੂ ਦੀ ਬਾਣੀ ਪੜ੍ਹ ਕੇ ਨਸ਼ਿਆਂ ਤੋਂ ਰਹਿਤ ਹੋ ਕੇ ਚੰਗਾ ਸਮਾਜ ਸਿਰਜਣ ਦੀ ਗੱਲ ਕਰਾਂਗੇ, ਕਿੱਡੀ ਸਾਡੀ ਵਧੀਆ ਵਿਚਾਰ ਬਣੇਗੀ ਜੇ ਅਸੀਂ ਗੁਰੂ ਦੇ ਉਪਦੇਸ਼ ਦੇ ਮੁਤਾਬਕ ਤੁਰੀਏ। ਤੇ ਅਸੀਂ ਛੱਡ ਚੁੱਕੇ ਹਾਂ। ਅੱਜ ਪਰੇਸ਼ਾਨੀਆਂ ਕਿਉਂ ਨੇ ਸਾਡੇ ਘਰਾਂ 'ਚ? ਦੁੱਖ ਵੀ ਇਸੇ ਕਰਕੇ ਆ। ਪੁਰਾਣੇ ਸਮੇਂ ਇੱਕ ਪੀੜ੍ਹੀ ਨੇ ਤੇ ਆਪਣੇ ਸਾਹਮਣੇ ਯੁੱਗ ਪਲਟਦਿਆਂ ਵੇਖ ਲਿਆ। ਆ ਪੰਜਾਬ ਸੀ ਅੱਜ ਤੋਂ 20-30 ਸਾਲ ਪਹਿਲਾਂ ਪਿੰਡਾਂ 'ਚ ਏਡੇ ਵਧੀਆ ਪੱਕੇ ਘਰ ਹੈਗੇ ਸੀ ਪਹਿਲਾਂ। ਸ਼ਹਿਰਾਂ 'ਚ ਚਲੋ ਪੁਰਾਣੇ ਪਹਿਲਾਂ ਵੀ ਹੈਗੇ ਸੀ ਘਰ ਵਧੀਆ ਵਧੀਆ, ਪਿੰਡਾਂ 'ਚ ਨਹੀਂ ਸੀ ਹੈਗੇ। ਸੋਹਣੀਆਂ ਸੋਹਣੀਆਂ ਕੋਠੀਆਂ ਵਧੀਆ ਪੈ ਗਈਆਂ, ਘਰ ਵਧੀਆ ਆ ਗਏ, ਸਾਧਨ ਵਧੀਆ ਆ ਗਏ। ਇੰਨਾ ਕੁਝ ਹੋਣ ਤੋਂ ਬਾਅਦ ਵੀ ਨਾਲ ਇੱਕ ਚੀਜ਼ ਨੋਟ ਕੀਤੀ, ਲੁੱਟਾਂ ਖੋਹਾਂ, ਗੈਂਗਸਟਰ ਥਾਂ ਥਾਂ ਤੇ ਕੋਈ ਕਿਸੇ ਨੂੰ ਮਾਰਨ ਦੀਆਂ ਧਮਕੀਆਂ ਦੇ ਰਿਹਾ। ਇਹ ਕਿੱਥੋਂ ਪੈਦਾ ਹੋ ਰਿਹਾ ਸਾਰਾ ਕੁਝ? ਇਹ ਸਭ ਸਮਾਜ ਦਾ ਗੁਰੂ ਦੀ ਬਾਣੀ ਤੋਂ ਟੁੱਟਣ ਨਾਲ ਪੈਦਾ ਹੋ ਰਿਹਾ। ਕਿੱਥੇ ਇਹਨਾਂ ਹੱਥਾਂ ਨਾਲ ਲੋਕਾਂ ਦਾ ਭਲਾ ਕਰਨਾ ਸੀ, ਕਿੱਥੇ ਕਿਸੇ ਪਿਆਸੇ ਨੂੰ ਪਾਣੀ ਪਿਆਉਣਾ ਸੀ, ਕਿਸੇ ਲੋੜਵੰਦ ਦੀ ਹੈਲਪ ਕਰਨੀ ਸੀ, ਇਹਨਾਂ ਹੱਥਾਂ ਨਾਲ ਹੀ ਇੱਕ ਦੂਜੇ ਦੇ ਖੂਨ ਦੇ ਪਿਆਸੇ ਬਣ ਗਿਆ ਸਾਡਾ ਸਮਾਜ, ਕਿਉਂਕਿ ਅਸੀਂ ਗੁਰੂ ਦੀ ਸੰਗਤ ਨਾਲੋਂ ਟੁੱਟ ਗਏ, ਗੁਰੂ ਦੇ ਉਪਦੇਸ਼ ਨਾਲੋਂ ਟੁੱਟ ਗਏ। ਤੋ ਇਸ ਕਰਕੇ ਆਪੋ ਆਪਣੇ ਪਰਿਵਾਰਾਂ ਵਿੱਚ, ਹੁਣ ਚਲੋ ਮੈਂ ਮੰਨਿਆ ਵੱਡਾ ਬੰਦਾ ਜਿਹੜਾ ਕੋਈ ਨੌਜਵਾਨ ਕਲੀਨ ਸ਼ੇਪ ਹੋ ਜਾਂਦਾ, ਚਲੋ ਉਹ ਆਪਣੀ ਸੋਚ ਮੁਤਾਬਕ ਹੁੰਦਾ। ਜਿਹੜਾ ਬੱਚਾ ਜੇ ਹੈ ਹੀ 1.5 ਸਾਲ ਦਾ, ਸਾਲ ਦਾ, ਉਹਨੂੰ ਤੇ ਪਤਾ ਵੀ ਨਹੀਂ ਹੈਗਾ ਵਿਚਾਰੇ ਨੂੰ, ਉਹਦੇ ਸਿਰ ਦੇ ਕੇਸ ਕਿਹਨੇ ਕਟਾਏ ਭਲਾ? ਬੋਲੋ ਸਾਧ ਸੰਗਤ। ਚਲੋ ਵੱਡੀ ਉਮਰ ਦਾ ਆਪਾਂ ਮੰਨਿਆ ਵੀ ਬੱਚਾ ਕਹਿੰਦਾ ਸੀ ਮੈਂ ਨਹੀਂ ਕੇਸ ਰੱਖਣੇ ਆਪਣੇ ਸਿਰ ਤੇ, ਜਿਹੜਾ ਵੱਡਾ ਸੀ 15 ਸਾਲ ਦਾ, 10 ਸਾਲ ਦਾ, ਜਿਹੜਾ ਬੱਚਾ ਜੇ ਹੈ ਹੀ ਅਜੇ ਸਾਲ ਦਾ, 1.5 ਸਾਲ ਦਾ, ਜਿਹਦੇ ਸਿਰ ਤੇ ਨਿੱਕਾ ਜਿਹਾ ਜੂੜਾ ਹੋ ਸਕਦਾ ਸੀ, ਉਹਦੇ ਸਿਰ ਦੇ ਕੇਸ ਕਿਹਨੇ ਕਟਾਏ ਜੀ ਭਲਾ? ਬੋਲੋ ਭੈਣੋ, ਬੋਲੋ ਜੀ। ਜਿਹੜਾ ਛੋਟਾ ਜਿਹਾ ਬੱਚਾ ਆਪਣੇ ਘਰ 'ਚ ਆਇਆ, ਸਾਲ 1.5 2 ਸਾਲ ਦਾ, ਉਹਦੇ ਸਿਰ ਤੇ ਵੀ ਕੇਸ ਹੈ ਨਹੀਂ। ਅੱਛਾ, ਕਈਆਂ ਘਰਾਂ ਵਿੱਚ ਉਲਟ ਹੁੰਦਾ, ਕਈਆਂ ਘਰਾਂ 'ਚ ਬੱਚੇ ਕੇਸ ਨਹੀਂ ਕਟਾਉਂਦੇ, ਪਿਤਾ ਦੇ ਸਿਰ ਤੇ ਕੇਸ ਹੈ ਨਹੀਂ। ਇੱਕ ਵਾਰੀ ਅਸੀਂ ਚਮਕੌਰ ਸਾਹਿਬ ਦੀ ਗੱਲ ਹੈ, ਫਤਿਹਗੜ੍ਹ ਸਾਹਿਬ ਦੀ, ਸਰਹੰਦ ਦੀ ਗੱਲ ਦੱਸਣ ਲੱਗਾ। ਅਸੀਂ ਫਤਿਹਗੜ੍ਹ ਸਾਹਿਬ ਗਏ ਤੇ ਦਰਸ਼ਨ ਕਰਕੇ ਅਸੀਂ ਜਦੋਂ ਗੱਡੀ 'ਚ ਬਹਿਣ ਲੱਗੇ ਤੇ ਉੱਥੇ ਨਾ ਇੱਕ ਪਰਿਵਾਰ ਸਾਡੇ ਸਾਹਮਣੇ ਦਾ ਗੱਡੀ ਤੇ ਖਲੋਤਾ, ਉਹਨਾਂ ਨਾਲ ਇੱਕ ਬੱਚਾ ਸੀ, 10 ਕੁ ਸਾਲ 11 ਸਾਲ ਦਾ ਬੱਚਾ ਸੀ। ਉਹਦੇ ਸਿਰ ਤੇ ਬੜਾ ਸੋਹਣਾ ਜਿਹਾ ਜੂੜਾ ਉਹਨਾਂ ਨੇ ਪਟਕੀ ਸਜਾਈ ਉੱਤੇ, ਪਰ ਜਿਹੜਾ ਵੀਰ ਉਹਦੇ ਨਾਲ ਖਲੋਤਾ ਸੀ ਉਹਦੇ ਸਿਰ ਤੇ ਕੋਈ ਕੇਸ ਨਹੀਂ ਸੀ ਹੈਗਾ, ਕਲੀਨ ਸ਼ੇਵ ਸੀ। ਤੇ ਮੈਂ ਗੱਡੀ 'ਚ ਉਤਰ ਕੇ ਉਹਦੇ ਲਾਗੇ ਚਲੇ ਗਿਆ, ਮੈਂ ਫਤਿਹ ਬੁਲਾਈ, ਮੈਂ ਕਿਹਾ ਵੀਰ ਜੀ ਇਹ ਬੱਚਾ? ਕਹਿੰਦਾ ਮੇਰਾ ਬੇਟਾ ਹੈ ਜੀ, ਅਸੀਂ ਦੋਨੋਂ ਪਤੀ ਪਤਨੀ, ਉਹ ਮੁਕਤਸਰ ਦੇ ਇਲਾਕੇ 'ਚੋਂ ਆਏ ਸਨ। ਮੈਂ ਕਿਹਾ ਵੀ ਤੁਹਾਡੇ ਬੱਚੇ ਦੇ ਸਿਰ ਤੇ ਬਹੁਤ ਸੋਹਣੇ ਜਿਹਾ ਪਟਕਾ ਸਜਿਆ ਹੋਇਆ ਵਾ, ਤੁਸੀਂ ਚਾਹੁੰਦੇ ਆ ਕਿ ਤੁਹਾਡਾ ਬੱਚਾ ਇੱਦਾਂ ਹੀ ਸਾਬਤ ਸੂਰਤ ਰਵੇ? ਉਹ ਮੈਨੂੰ ਕਹਿੰਦਾ ਜੀ ਮੈਂ ਬਿਲਕੁਲ ਚਾਹੁੰਦਾ ਸਾਡਾ ਬੱਚਾ ਇੱਦਾਂ ਹੀ ਸਾਬਤ ਸੂਰਤ ਰਵੇ, ਸਿੱਖ ਰਵੇ ਸਾਡਾ ਬੱਚਾ। ਮੈਂ ਕਿਹਾ ਪੱਕੀ ਗੱਲ ਹੈ? ਕਹਿੰਦੇ ਹਾਂਜੀ। ਮੈਂ ਕਿਹਾ ਪਰ ਤੁਹਾਨੂੰ ਲੱਗਦਾ ਨਹੀਂ ਇਹਨੇ 15 16 ਸਾਲ ਦਾ ਜਦੋਂ ਹੋਣਾ, 20 ਸਾਲ ਦਾ, ਇਹਨੇ ਕੇਸ ਕਟਾਉਣ ਦੀ ਕੋਸ਼ਿਸ਼ ਕਰਨੀ ਹੈ? ਕਹਿੰਦਾ ਕਿਉਂ? ਮੈਂ ਕਿਹਾ ਜਦੋਂ ਉਹਨੇ ਤੁਹਾਡੇ ਵੱਲ ਵੇਖਣਾ ਵੀ ਜੇ ਕੇਸ ਇੰਨੇ ਜ਼ਰੂਰੀ ਹੁੰਦੇ ਮੇਰਾ ਪਿਤਾ ਵੀ ਰੱਖਦਾ, ਅਜੇ ਤੇ ਛੋਟਾ ਵਾ ਉਹ। ਜਦੋਂ ਇਹਨੂੰ ਸਮਝ ਆਉਣੀ ਹੈ ਵੀ ਵਾਕਿਆ ਕੇਸਾਂ ਦਾ sikhi ਵਿੱਚ ਕੋਈ ਥਾਂ ਵਾ, ਤੇ ਇਹਨੇ ਤੁਹਾਡੇ ਵੱਲ ਵੇਖਣਾ ਵੀ ਜੇ ਇੰਨੇ ਜ਼ਰੂਰੀ ਹੁੰਦੀ ਤੇ ਪਿਓ ਵੀ ਰੱਖਦਾ। ਕਹਿੰਦਾ ਵੀਰ ਜੀ ਇਹ ਤੇ ਕਦੀ ਅਸੀਂ ਸੋਚਿਆ ਹੀ ਨਹੀਂ। ਮੈਂ ਕਿਹਾ ਤੁਹਾਨੂੰ ਪਤਾ ਅਸੀਂ ਕਿਸ ਰਾਹ ਤੇ ਆਪਣੇ ਬੱਚਿਆਂ ਨੂੰ ਤੋਰ ਰਹੇ ਹਾਂ? ਜਦੋਂ ਇੱਕ ਬਾਪ ਆਪਣੇ ਬੱਚਿਆਂ ਦੇ ਸਾਹਮਣੇ, ਪੋਤਰਿਆਂ ਦੇ ਸਾਹਮਣੇ ਨਸ਼ਾ ਪੀਂਦਾ ਹੈ, ਹੁਣ ਤੁਸੀਂ ਕੱਲ੍ਹ ਨੂੰ ਕਹੋ ਵੀ ਸਾਡੇ ਪੋਤਰੇ ਤੇ ਸਾਡੇ ਬੱਚੇ ਨਾ ਪੀਣ, ਅੱਜ ਨਹੀਂ ਪੀਣਗੇ ਤੇ ਕੱਲ੍ਹ ਗਲਤ ਰਸਤੇ ਪੈਣਗੇ, ਕਿਉਂਕਿ ਰਾਹ ਆਪਾਂ ਪਾ ਦਿੱਤਾ ਨਾ, ਅਸੀਂ ਉਸ ਰਾਹ ਤੇ ਤੋਰ ਦਿੱਤਾ ਬੱਚਿਆਂ ਨੂੰ। ਆਪਣੇ ਆਪ ਨੂੰ ਬਦਲੀਏ। ਕੀ ਇਹ ਪੰਜਾਬ ਨਸ਼ਿਆਂ ਦਾ ਪੰਜਾਬ ਨਹੀਂ ਸੀ? ਸਾਨੂੰ ਗੁਰੂ ਪਾਤਸ਼ਾਹ ਜੀ ਨੇ ਇੱਕ ਸਿਧਾਂਤ sikhi ਵਿਚਾਰਧਾਰਾ ਦਿੱਤੀ ਸੀ ਕਿ ਸਵੇਰੇ ਵਖਤ ਸਿਰ ਉੱਠੋ, ਸੂਰਜ ਚੜ੍ਹਨ ਤੋਂ ਪਹਿਲਾਂ ਆਪਣੇ ਮੰਜੇ ਨੂੰ ਤਿਆਗੋ, ਬਿਸਤਰੇ ਨੂੰ ਤਿਆਗੋ, ਸਵੇਰੇ ਇਸ਼ਨਾਨ ਕਰੋ, ਆਪਣੇ ਸਤਿਗੁਰ ਦੀ ਬਾਣੀ ਪੜ੍ਹੋ ਤੇ ਫਿਰ ਆਪਣੇ ਕੰਮਾਂ ਕਾਜਾਂ ਵਾਲੇ ਬੰਨੇ ਤੁਰੋ। ਸ਼ਾਮਾਂ ਨੂੰ ਆਪਣੇ ਘਰਾਂ ਜਾਓ, ਜਦੋਂ ਵੀ ਤੁਹਾਡਾ ਟਾਈਮ ਲੱਗੇ ਆਪਣੇ ਸਤਿਗੁਰ ਦੀ ਬਾਣੀ ਖੁਦ ਪੜ੍ਹੋ, ਗੁਰੂ ਦੇ ਉਪਦੇਸ਼ ਨੂੰ ਮਾਣੋ। ਅੱਛਾ, ਸਾਰੇ ਲੋਕ ਚਾਹੁੰਦੇ ਆ ਸਾਡੇ ਘਰ ਦੁੱਖ ਨਾ ਆਉਣ, ਤੇ ਕੰਮ ਸਾਰੇ ਉਹ ਕਰਦੇ ਆ ਜਿਹੜਿਆਂ ਵਿੱਚੋਂ ਮਿਲਣਾ ਹੀ ਦੁੱਖ ਆ। ਜਿਵੇਂ ਇਹ ਸੇਮ ਇੱਦਾਂ, ਜਿਵੇਂ ਚਾਹੁੰਦੇ ਸਾਰੇ ਤੰਦਰੁਸਤੀ ਆ ਤੇ ਪਕਵਾਨ ਉਹ ਖਾ ਰਿਹਾ ਜਿਨ੍ਹਾਂ ਪਕਵਾਨਾਂ ਨਾਲ ਬੰਦੇ ਨੇ ਬਿਮਾਰ ਜ਼ਿਆਦਾ ਹੋਣਾ। ਫਿਰ ਉਸ ਤੋਂ ਬਾਅਦ ਜਿਹੜਾ ਬੂਰ ਬਚ ਜਾਂਦਾ ਨਾ ਹਵਾ ਤੋਂ, ਉਹ ਫਿਰ ਅੰਬੀਆਂ ਬਣਦੀਆਂ। ਫਿਰ ਹਵਾ ਵਗਦੀ ਆ ਤੇ ਕਈ ਅੰਬੀਆਂ ਡਿੱਗ ਪੈਂਦੀਆਂ ਥੱਲੇ ਟੁੱਟ ਕੇ। ਵੇਖਿਆ ਕਈ ਅੰਬਾਂ ਦੇ ਬੂਟੇ ਥੱਲੇ ਅੰਬੀਆਂ ਡਿੱਗੀਆਂ ਹੁੰਦੀਆਂ, ਕੱਚੀਆਂ ਡਿੱਗ ਪੈਂਦੀਆਂ। ਅੱਛਾ, ਜਿਹੜੇ ਝੱਖੜ ਦਾ, ਹਨੇਰੀਆਂ ਦਾ, ਤੋਤਿਆਂ ਦਾ, ਗਾਲੜਾਂ ਦਾ, ਸਭ ਦਾ ਮੁਕਾਬਲਾ ਕਰ ਲੈਂਦੇ ਆ ਨਾ, ਉਹ ਫਿਰ ਅੰਬ ਬਣਦੇ ਆ।
ਉਹਨਾਂ ਨੂੰ ਫਿਰ ਬਾਗ ਦਾ ਜਿਹੜਾ ਮਾਲਕ ਹੁੰਦਾ ਨਾ, ਆਪਣੇ ਵਰਕਰਾਂ ਨੂੰ ਕਹਿੰਦਾ ਵੀ ਹੁਣ ਇਹਨਾਂ ਨੂੰ ਤੋੜੋ ਤੇ ਪੈਕ ਕਰੋ। ਪੈਕ ਕਰਕੇ ਤੇ ਫਿਰ ਸੋਹਣੀ ਸੋਹਣੀ ਪੈਕਿੰਗ ਕਰਕੇ ਡੱਬਿਆਂ ਸਜਾ ਕੇ ਫਿਰ ਅਸੀਂ ਆਪ ਹੀ ਕਹਿੰਦੇ ਆ ਇਹ ਬਹੁਤ ਵਧੀਆ ਅੰਬ ਹੈ ਜੀ। ਇਹ ਕਿਹੜਾ ਅੰਬ ਹੈ? ਜਿਹਨੇ ਝੱਖੜਾਂ ਦਾ, ਹਨੇਰੀਆਂ ਦਾ, ਤੋਤਿਆਂ ਦਾ, ਗਾਲੜਾਂ ਦਾ, ਸਭ ਦਾ ਡਟ ਕੇ ਮੁਕਾਬਲਾ ਕੀਤਾ, ਤਾਂ ਜਾ ਕੇ ਅੱਜ ਉਹ ਕਿਸੇ ਦੀ ਪਲੇਟ ਵਿੱਚ ਕੱਟਿਆ ਸੱਜਣ ਡਿਆ। ਜੇਤੇ ਫੂਲ ਫੂਲੇ ਤੇਤੇ ਫਲ ਨਾ ਲਾਗੇ ਦਰੁਮ। ਦਰੁਮ ਦਰੁਮ ਕਹਿੰਦੇ ਨੇ ਪੌਦੇ ਨੂੰ। ਜਿੰਨਾ ਬੂਰ ਪਿਆ ਸੀ ਨਾ, ਸਾਰਿਆਂ ਦਾ ਫਲ ਨਹੀਂ ਬਣਦਾ, ਤੇ ਜਿੰਨੇ ਫਲ ਬਣੇ ਸਾਰਿਆਂ ਦੀਆਂ ਅੰਬ ਅੰਬੀਆਂ ਨਹੀਂ ਬਣਦੀਆਂ। ਲਾਗਤ ਜਤੇਗ ਪਰਪੱਕ ਨਾ ਸਕਤ ਹੈ। ਜਿੰਨਾ ਬੂਰ ਪਿਆ ਸਾਰੇ ਮਾਰਕੀਟ 'ਚ ਨਹੀਂ ਪਹੁੰਚਦੇ। ਅੱਛਾ, ਜਿਹੜੇ ਮਾਰਕੀਟ 'ਚ ਪਹੁੰਚਦੇ ਆ ਨਾ, ਬਾਬਾ ਕਬੀਰ ਜੀ ਨੇ ਆਪਣੇ ਸ਼ਲੋਕਾਂ 'ਚ ਕਿਹਾ, ਤੁਸੀਂ ਸਵੇਰੇ ਪਾਠ ਵੇਲੇ ਜਦੋਂ ਸਮਾਪਤੀ ਕੀਤੀ ਭਾਈ ਸਾਹਿਬ ਹੋਣਾ, ਤੁਸੀਂ ਸ਼ਲੋਕ ਸੁਣਿਆ ਹੋਣਾ, ਕਬੀਰ ਫਲ ਲਾਗੇ ਫਲਣ, ਪਾਕਣ ਲਾਗੇ ਆਂਬ, ਜਾਏ ਪਹੁੰਚੈ ਖਸਮ ਕੋ, ਜਬ ਬੀਚ ਨਾ ਖਾਹੀ ਕਾਂਬ। ਮਾਰਕੀਟ ਵਿੱਚ ਕਿਹੜੇ ਅੰਬ ਪਹੁੰਚੇ? ਜਿਨ੍ਹਾਂ ਨੇ ਕਾਂਬਾ, ਗਾਲੜ, ਤੋਤੇ ਸਭ ਦਾ ਡਟ ਕੇ ਮੁਕਾਬਲਾ ਕੀਤਾ। ਤੁਸੀਂ ਵੇਖਿਆ ਜਦੋਂ ਆਪਾਂ ਅੰਬਾਂ ਦਾ ਸੀਜ਼ਨ ਆਉਂਦਾ, ਆਪਾਂ ਦੁਕਾਨ ਮਾਰਕੀਟ ਜਾਂਦੇ ਹਾਂ, ਰੇਹੜੀ ਤੇ ਅੰਬ ਪਏ ਹੁੰਦੇ ਆ, ਆਪਾਂ ਦੁਕਾਨਦਾਰ ਨੂੰ ਪੁੱਛਦੇ ਕਿੰਨੇ ਦੇ ਆ, ਉਹ ਕਹੂਗਾ ਜੀ 50 ਰੁਪਏ ਕਿਲੋ। ਆਪਾਂ ਨੂੰ ਅੰਬ ਪਸੰਦ ਆ ਗਏ, ਆਪਾਂ ਕਹੋ ਜੀ ਕਿੰਨੇ, ਨਹੀਂ ਘੱਟ ਕਰ ਲਾ, 40 ਲਾ ਲਾ। ਉਹ ਕਹਿੰਦਾ ਜੀ 1 ਰੁਪਈਆ ਘੱਟ ਨਹੀਂ ਕਰਨਾ, ਪਸੰਦ ਆ ਤੇ ਤੁਹਾਡੀ ਮਰਜ਼ੀ ਆ ਲੈ ਜਾਓ। ਫਿਰ ਆਪਾਂ ਨੂੰ ਚੰਗੇ ਲੱਗਦੇ ਆ, ਆਪਾਂ ਲੈ ਆਉਂਦੇ। ਅੱਛਾ, ਨਾਲ ਇਹ ਗੱਲ ਹੋਰ ਕਹਿੰਦਾ 50 ਰੁਪਏ ਕਿਲੋ ਜੇ, ਆਹ ਲਾਗੇ 25 ਰੁਪਏ ਕਿਲੋ ਵੀ ਹੈਗੇ ਆ। ਤੁਸੀਂ ਪੁੱਛਦੇ ਇੰਨੇ ਸਸਤੇ ਕਿਉਂ? ਉਹ ਦਾਗੀ ਆ। ਹੁਣ ਤੁਸੀਂ ਅੰਬ ਵੀ ਵਧੀਆ ਲੈਣਾ ਚਾਹੁੰਦੇ ਆ ਤੇ ਰੇਟ ਵੀ ਘੱਟ ਰੱਖਣਾ ਚਾਹੁੰਦੇ ਆ। ਅਖੀਰ ਕਈ ਵਾਰੀ ਉਹ ਦਾਗੀਆਂ ਨੂੰ ਖੜਦਾ ਹੀ ਨਹੀਂ ਕੋਈ, ਉਹ ਸ਼ਾਮਾਂ ਤੱਕ ਕਰਦਿਆਂ ਕਰਦਿਆਂ 25 ਤੋਂ ਫਿਰ ਉਹ 15 ਤੇ ਲੈ ਆਉਂਦੇ ਆ। ਤੇ ਕਈ ਵਾਰੀ ਜਦੋਂ ਕੋਈ ਖੜਦਾ ਨਹੀਂ ਤੇ ਉਹਨਾਂ ਨੂੰ ਕਈ ਵਾਰੀ ਅੱਗੇ ਤੁਸੀਂ ਬੋਲੇ ਹੁਣ ਕੀ ਕਰਨਾ ਪੈਂਦਾ ਭਲਾ ਜੀ? ਸੁੱਟਣੇ ਪੈਂਦੇ। ਕਿਉਂਕਿ ਬੰਦਾ ਕਹਿੰਦਾ ਵੀ ਆਪਣੇ ਪੁਰਾਣਿਆਂ ਬਜ਼ੁਰਗਾਂ ਦੀ ਕਹਾਵਤ ਸੀ ਕਿ ਮਹਿੰਗਾ ਮਹਿੰਗਾ ਰੋਵੇ ਇੱਕ ਵਾਰ ਤੇ ਸਸਤਾ ਰੋਵੇ ਵਾਰ-ਵਾਰ। ਹੁਣ ਤੁਸੀਂ ਘਰ 'ਚ ਟਾਇਲ ਲਵਾਉਣੀ ਹੋਵੇ, ਸਸਤੇ ਬੰਦੇ ਕੋਲ ਲਵਾਵੋ, ਜੋ ਤੁਹਾਡਾ ਅੱਡੀ ਪੈਰ ਵੱਜਾ ਨਾ ਟਾਇਲ ਇੱਕ ਉੱਚੀ ਨੀਵੀਂ ਤੇ, ਉਦੋਂ ਤੁਹਾਨੂੰ 5 ਰੁਪਏ 10 ਰੁਪਏ ਫੁੱਟ ਵਾਲੀ ਚੁਭਣੀ ਆ, ਤੇ ਲਾਗੇ ਤੁਹਾਡੇ ਗੁਆਂਢੀ ਨੇ 20 ਰੁਪਏ ਫੁੱਟ ਲਵਾਈ ਆ, ਉਦੋਂ ਤੁਸੀਂ ਕਹਿਣਾ ਯਾਰ ਤੂੰ ਪੈਸੇ ਵੱਧ ਲੱਗੇ ਪਰ ਵੇਖ ਕੇ ਤੇ ਰੂਹ ਖੁਸ਼ ਹੋ ਜਾਂਦੀ ਆ ਨਾ। ਤੇ ਉਦੋਂ ਬੰਦਾ ਫੜ ਮਾਰਦਾ, ਮੈਂ ਤੇ 15 ਦੀ ਲਵਾ ਲਈ ਆ, ਹੁਣ ਸਾਰਾ ਟੱਬਰ ਅੜ ਅੜ ਕੇ ਡਿੱਗਦਾ ਫਿਰਦਾ। ਅੱਖੇ ਵਾਰੀ ਸੂਟ ਸਸਤੇ ਆਪਾਂ ਲੈ ਲੈਂਦੇ ਆ, ਤੋਂ ਪਹਿਲੇ ਧੋ ਜੀ ਸੁੰਗੜ ਜਾਂਦਾ, ਤੇ ਉਦੋਂ ਕਹਿੰਦਾ ਮੈਂ ਤੇ 400 ਦਾ ਲੈ ਆ, ਦੂਜਿਆਂ ਦਾ ਲੱਗਾ ਤੇ 1400 ਆ, ਧੋ 12 ਪੈ ਗਏ ਇਹਨੂੰ, ਅਜੇ ਤੱਕ ਉਦਾਂ ਦਾ ਹੀ ਆ। ਤੋ ਕਈ ਵਾਰੀ ਨਾ ਇਦਾਂ ਹੁੰਦਾ ਵੀ ਜਦੋਂ ਹੁਣ ਜਿਹੜੇ ਅੰਬ ਨੇ ਝੱਖੜ ਝੱਲੇ ਨਾ ਆਪਣੇ ਉੱਤੇ, ਜਿਹਨੇ ਆਪਣੇ ਉੱਤੇ ਸਭ ਕੁਝ ਝੱਲਿਆ ਵਾ, ਉਹ ਇਦਾਂ ਇਦਾਂ ਪਿਆ ਵਾ, ਇਦਾਂ ਰੱਖੇ ਮਗਰੋਂ ਅਜੇ ਸਜਾਉਣ ਹੀ ਲਿਆ ਸੀ ਉਹ, ਤੇ ਗਾਹਕ ਨੇ ਗੱਡੀ ਲਿਆ ਕੇ ਡੱਕੀ, ਮੋਟਰਸਾਈਕਲ ਡੱਕਿਆ, ਆਂਦਾ ਜੀ 2 ਕਿਲੋ ਅੰਬ ਲੈਣੇ ਆ, ਕਿੰਨੇ ਰੁਪਏ ਦਾ? 50 ਰੁਪਏ। ਕਹਿੰਦਾ ਥੋੜ੍ਹਾ ਘੱਟ ਕਰ ਲਾ ਰੇਟ। ਆਂਦਾ 1 ਰੁਪਈਆ ਘੱਟ ਨਹੀਂ ਕਰਨਾ।
ਮਰਜ਼ੀ ਤੁਹਾਡੀ ਹੈ। ਬੰਦਾ ਕਹਿੰਦਾ ਨਹੀਂ ਲੈ ਕੇ ਜਾਣੇ ਆ, ਆ ਚੱਕ 100 ਰੁਪਏ 2 ਕਿਲੋ ਅੰਬ ਪਾ ਦੇ। ਠੀਕ ਹੈ ਜੀ। ਅੱਛਾ, ਲੱਗੇ ਇੱਕੋ ਬੂਟੇ ਨੂੰ ਸੀ, ਉਹ ਨੁੱਕਰੇ ਪਏ ਸੀ, ਉਹਨਾਂ ਦੀ 25 ਰੁਪਏ ਕੀਮਤ ਆ। ਹੁਣ ਉਹ ਗਿਲਾ ਕਰਨ ਮਾਲਕ ਉੱਤੇ, ਵੇਚਣ ਵਾਲੇ ਉੱਤੇ, ਵੀ ਅਸੀਂ ਇੱਕੇ ਬੂਟੇ ਨਾਲ ਲੱਗੇ ਆ, ਸਾਨੂੰ ਤੂੰ ਸੁੱਟ ਚੱਲਿਆ ਸ਼ਾਮਾਂ ਨੂੰ, ਉਹਨਾਂ ਦੇ ਤੂੰ ਪੈਸੇ ਵੱਟ ਕੇ ਜੇਬ 'ਚ ਪਾ ਲਏ ਆ। ਧਿਆਨ ਨਾਲ ਸੁਣਿਓ, ਗੱਲ ਬੜੀ ਡੂੰਘੀ ਹੈ ਜਿਹੜੀ ਇਹਨਾਂ ਸਾਡੇ ਮਹਾਂਪੁਰਖਾਂ ਨੇ ਕੀਤੀ ਆ। ਜਿਨ੍ਹਾਂ ਸਿੱਖਾਂ ਦੇ ਸਿਰਾਂ ਦੇ ਮੁੱਲ ਪਏ ਆ ਨਾ, ਉਹ ਗੁਰੂ ਦਰਖਤ ਨਾਲ ਜੁੜੇ ਹੋਏ ਸੀ। ਅੱਜ ਕਿਹਨੇ ਮੁੱਲ ਪਾਉਣਾ ਸਾਡਾ ਜੀ? ਅਸੀਂ ਤੇ ਪਹਿਲਾਂ ਹੀ ਡਿੱਗੇ ਪਏ ਆ। ਅੱਜ ਮੁੱਲ ਪਾਉਣ ਦੀ ਲੋੜ ਹੈਗੀ ਭਲਾ? ਬੋਲਿਓ ਭਲਾ। ਜਿਹੜੀ ਅੰਬੀ ਥੱਲੇ ਡਿੱਗੀ ਹੁੰਦੀ ਉਹਦੀ ਕੀਮਤ ਪਊ ਕੋਈ? ਜਿਹੜਾ ਅੰਬ ਰੇਹੜੀ ਤੇ ਦਾ ਪਿਆ ਉਹਦੀ ਕੀਮਤ ਪੈਂਦੀ ਹੈ। ਸਿੱਖਾਂ ਦੇ ਸਿਰਾਂ ਦੇ ਮੁੱਲ ਪਏ। ਗੁਰਦਾਸ ਨੰਗਲ ਦੀ ਗੜ੍ਹੀ ਚੋਂ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਲ ਕੁਝ ਸਿੱਖਾਂ ਨੂੰ ਲੈ ਕੇ ਗਏ ਨਾ, ਉਹਨਾਂ ਨੇ ਆਪਣੀਆਂ ਪ੍ਰਭਾਵ ਜੋ ਪਾਉਣਾ ਸੀ ਫਰੁੱਖਸ਼ੀਰ ਬਾਦਸ਼ਾਹ ਦੇ ਸਾਹਮਣੇ, ਫੜੇ ਤੇ 40 ਸਿੱਖ ਸੀ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਲ। ਪਰ ਉਹਨਾਂ ਨੇ ਇਹ ਕਿਹਾ ਵੀ ਉਹਨਾਂ ਕਹਿਣਾ ਇੰਨਾ ਲੰਬਾ ਘੇਰਾ ਪਾ ਛੱਡਿਆ 40 ਜਾਣੇ। ਉਹਨਾਂ ਫਿਰ ਪਿੰਡਾਂ 'ਚ ਗਸ਼ਤੀ ਫੌਜਾਂ ਭੇਜੀਆਂ, ਪਿੰਡਾਂ 'ਚੋਂ ਫਿਰ ਛੋਟੀ ਉਮਰ ਦੇ ਵੱਡੀ ਉਮਰ ਦੇ ਫੜ ਕੇ 700 ਦੇ ਕਰੀਬ ਲੈ ਕੇ ਗਏ। ਸਿੱਖਾਂ ਦੇ ਸਿਰਾਂ ਦੇ ਮੁੱਲ ਪਏ, ਗੱਡਿਆਂ ਤੇ ਉਹਨਾਂ ਨੂੰ ਬਿਠਾ ਲਿਆ। ਰੋਜ਼ 100-100 ਸਿੱਖ ਦੇ ਸਿਰ ਧੜ ਨਾਲੋਂ ਅਲੱਗ ਕੀਤੇ ਜਾਂਦੇ ਨੇ। ਕੋਈ ਕੌਮ ਹੋਏਗੀ ਜਿਨ੍ਹਾਂ ਦੇ ਸਿਰਾਂ ਦੇ ਵੀ ਮੁੱਲ ਪਏ ਹੋਣ ਵੀ ਜਿੰਨੇ ਸਿਰ ਲੈ ਕੇ ਆਓਗੇ ਓਨੇ ਪੈਸੇ ਮਿਲਣਗੇ? ਕੋਈ ਦੱਸੇ ਕਿਉਂ ਪਏ? ਕਿਉਂਕਿ ਉਸ ਸਿਰ ਵਿੱਚ sikhi ਸੀ, ਉਸ ਸਿਰ ਵਿੱਚ ਪਰਮਾਤਮਾ ਦੀ ਬੰਦਗੀ ਸੀ, ਉਹ ਸਿਰ ਸੱਚ ਨਾਲ ਜੁੜਿਆ ਹੋਇਆ ਸੀ। ਅੱਜ ਸੱਚ ਨਾਲੋਂ ਟੁੱਟ ਗਿਆ, ਮੁੱਲ ਪਾਉਣ ਦੀ ਲੋੜ ਹੀ ਹੈ ਨਹੀਂ। ਇਹ ਤਾਂ ਪਹਿਲਾਂ ਹੀ ਡਿੱਗਾ ਪਿਆ, ਮੁੱਲ ਕਿੱਥੋਂ ਪਾਉਣਾ? ਅੱਜ ਤਾਂ ਪਿੰਡਾਂ 'ਚੋਂ ਟਰਾਲੀਆਂ ਬੱਸਾਂ ਭਰ ਕੇ ਜਾਂਦੀਆਂ, ਕੋਈ ਕਿਸੇ ਬਾਬੇ ਦੇ ਕੋਲ, ਕੋਈ ਫਾਂਡੇ ਵਾਲੇ ਕੋਲ ਤੁਰਿਆ ਫਿਰਦਾ। ਅੱਜ ਤੇ ਇੰਨਾ ਬੁਰਾ ਹਾਲ ਆ, ਕਈ ਵਾਰੀ ਨਾ ਸ਼ਰਮ ਆਉਂਦੀ ਆਪਣੇ ਆਪ ਨੂੰ ਵੀ ਅਸੀਂ ਕਿਹੜੇ ਬੰਨੇ ਤੁਰ ਪਏ। ਕੋਈ ਕਿਤੇ ਚੌਂਕੀ ਲਾ ਕੇ ਬੈਠਾ, ਕੋਈ ਕਿਤੇ ਚੌਂਕੀ ਲਾ ਕੇ ਬੈਠਾ, ਕੋਈ ਫਾਂਡੇ ਕਰੀ ਜਾਂਦਾ, ਕੋਈ ਚਿਮਟੇ ਖੜਕਾਈ ਜਾਂਦਾ, ਕੋਈ ਸਿਰ ਦੇ ਉੱਤੇ ਸਵਾਹ ਧੂੜੀ ਜਾਂਦਾ, ਕੋਈ ਮੱਥੇ ਟੇਕੀ ਜਾਂਦਾ। ਗੁਰੂ ਪਿੰਡਾਂ ਦੇ ਗੁਰਦੁਆਰੇ ਖਾਲੀ ਤੇ ਪਖੰਡੀਆਂ ਦੇ ਕੋਲ ਰੌਣਕਾਂ ਵਧਾਉਂਦੇ ਫਿਰਦੇ ਅਸੀਂ। ਅਸੀਂ ਕੌਣ ਆ? ਅਸੀਂ ਉਹ ਹਾਂ ਜਿਹੜੇ ਦਰਖਤ ਨਾਲ ਲੱਗੇ ਸੀ, ਸਾਨੂੰ ਗਾਲੜ ਤੋਤੇ ਹੀ ਟੁੱਕ ਗਏ। ਜੇਤੇ ਫੂਲ ਫੂਲੇ ਤੇਤੇ ਫਲ ਨਾ ਲਾਗੇ ਦਰੁਮ, ਲਾਗਤ ਜਤੇਕ ਪਰਪੱਕ ਨਾ ਸਕਤ ਹੈ। ਭਾਈ ਗੁਰਦਾਸ ਜੀ ਕਹਿੰਦੇ ਨੇ ਜਿੰਨਾ ਬੂਰ ਪਿਆ, ਜੇ ਕਿਤੇ ਜਿੰਨਾ ਬੂਰ ਪੈਂਦਾ ਨਾ ਇੱਕ ਅੰਬ ਦੇ ਦਰਖਤ ਨੂੰ ਜਿੰਨਾ ਬੂਰ ਪਿਆ, ਜੇ ਕਿਤੇ ਸਾਰੇ ਅੰਬ ਬਣ ਜਾਣ ਨਾ, ਬੂਟੇ ਦੇ ਦੋ ਤੇ ਨਹੀਂ ਬਾਗ ਦੇ ਮਾਲਕ ਦਾ ਕਾਲ ਕੱਢ ਜਾਣਾ। ਪਰ ਉਹਨੂੰ ਪਤਾ ਹੁੰਦਾ ਜਿੰਨਾ ਬੂਰ ਪਿਆ ਨਾ ਓਨੀ ਅੰਬ ਨਹੀਂ ਬਣਨੇ। ਆ ਜਦੋਂ ਨਗਰ ਕੀਰਤਨ ਨਿਕਲਦਾ ਨਾ, ਉਦੋਂ ਤੇ ਵੇਖ ਕੇ ਨਾ ਲੱਗਦਾ ਵੀ ਸਿੱਖ ਕੌਮ ਸਾਰੀ ਚੜ੍ਹਦੀ ਕਲਾ 'ਚ ਆ। ਉਹ ਤੋਂ ਸ਼ਾਮਾਂ ਨੂੰ ਕਿਸੇ ਨੇ ਕੋਈ ਸ਼ੇਖ ਪਤੇ ਡੋਹਣੀ ਫੜੀ ਹੁੰਦੀ ਆ, ਕੋਈ ਕਿਤੇ ਭੈਰੋ ਨਾਥ ਦੇ ਤੁਰਿਆ ਫਿਰਦਾ, ਕੋਈ ਲੱਖਾਂ ਦਾ ਤੇ ਤੁਰਿਆ ਫਿਰਦਾ, ਕੋਈ ਕਿਤੇ ਜਾ ਕੇ ਮੱਥੇ ਟੇਕੀ ਜਾਂਦਾ, ਕੋਈ ਕੋਈ ਤਵੀਤ ਬੰਨ੍ਹੀ ਫਿਰਦਾ। ਗੁਰੂ ਗ੍ਰੰਥ ਸਾਹਿਬ ਦੇ ਕੋਲ ਤੇ ਕੋਈ ਟਾਵਾਂ ਹੀ ਆਣ ਕੇ ਬੈਠਾ ਹੁੰਦਾ। ਤੋ ਮੇਰੇ ਵਰਗਾ ਜਦੋਂ ਬੋਲਦਾ ਪਤਾ ਕੀ ਆਂਦੇ ਵੀ ਇਹ ਨਿੰਦਿਆ ਕਰਦਾ ਜੀ, ਤੁਹਾਨੂੰ ਬਾਣੀ ਦਾ ਪਤਾ ਹੀ ਕੱਖ ਨਹੀਂ, ਨਿੰਦਿਆ ਕਿੱਦਾਂ ਹੋਈ ਬਈ?
ਜੇ ਤੁਹਾਡੇ ਵਰਗੇ ਲੋਕ ਬਾਬੇ ਕਬੀਰ ਦੇ ਕੋਲ ਬੈਠੇ ਹੁੰਦੇ, ਤੁਸੀਂ ਤੇ ਸ਼ਬਦ ਨਹੀਂ ਸੀ ਉਚਾਰਨ ਕਰਨ ਦੇਣਾ ਵੀ ਗੱਜ 3.5 ਤੇ ਧੋਤੀਆਂ ਤੇਰੇ ਪੈਨ ਤੱਕ, ਗਲੀ 'ਚ ਨਾ ਜਾ ਮਾਲੀਆਂ ਲੋਟੇ ਹੱਥ ਨ ਬਗ। ਤੁਸੀਂ ਦੋਹਰੇ ਤੇਰੇ ਤੇਰੇ ਸਿਮਰਨੇ ਹੱਥਾਂ ਵਿੱਚ ਫੜੇ ਨੇ, ਤੁਹਾਨੂੰ sikhi ਦਾ ਕੀ ਪਤਾ? ਮੈਂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਕਹਿੰਦਾ, ਮੈਨੂੰ ਗੁਰੂ ਗ੍ਰੰਥ ਸਾਹਿਬ 'ਚੋਂ ਤੁਕ ਕੱਢ ਕੇ ਵਿਖਾਓ ਜਿਹੜੀ ਮਾਲਾ ਦੇ ਹੱਕ ਵਿੱਚ ਹੋਵੇ। ਮਾਲਾ ਦਾ ਖੰਡਨ ਕਰਨ ਵਾਲੀਆਂ 50 ਗੁਰਬਾਣੀ ਵਿੱਚ ਸ਼ਬਦ ਮਹਾਰਾਜ ਨੇ ਰਚੇ ਹੋਏ ਨੇ। ਸੰਸਕ੍ਰਿਤ ਦੀ ਸ਼ਲੋਕਾਂ ਨੂੰ ਪੜ੍ਹ ਕੇ ਵੇਖੋ, ਗੁਰੂ ਨਾਨਕ ਸਾਹਿਬ ਜੀ ਦੇ ਪੜ੍ਹ ਪੁਸਤਕ ਸੰਧਿਆ ਬਾਦੰ ਸਿਲ ਪੂਜਸ।
ਹਾਂਜੀ ਜ਼ਿਕਰੀਆ, ਕੁਲ ਹੁਵ ਅੱਲਾਹੁ ਅਹਦ, ਕਹਿ ਦੋ ਕਿ ਅੱਲਾ ਏਕ ਹੈ, ਏਕ ਓੰਕਾਰ, ਕਿ ਰੱਬ ਇੱਕ ਏ ਤੇ ਦੂਜਾ ਕੋਈ ਨਹੀਂ ਹੈ।
ਦੂਜਾ ਹੈ ਨਾ ਕੋਈ,
ਇਸ ਤਰ੍ਹਾਂ ਉਹਨਾਂ ਨੇ ਬਿਆਨ ਕੀਤਾ ਗੁਰੂ ਤੇਗ ਬਹਾਦਰ ਜੀ ਦਾ ਇੱਕ ਸ਼ਲੋਕ ਪੜ੍ਹ ਕੇ ਕਿ ਰੱਬ ਜਿਹੜਾ ਇੱਕ ਪਰਮਾਤਮਾ ਇੱਕ ਏ, ਦੂਜਾ ਕੋਈ ਨਹੀਂ ਹੈਗਾ। ਉਹ ਜਿਹੜਾ ਅਸੀਂ ਹੁਣ ਬਣਾ ਲਏ ਨੇ ਲੋਕ, ਉਹ ਕਹਿੰਦੇ ਨੇ ਕਿ ਉਹ ਵੀ ਰੱਬ, ਮਤਲਬ ਕਿ ਇੱਕ ਰੱਬ ਹੀ ਕਹਿਣਾ ਹੁੰਦਾ ਨਾ ਕਿ ਜਿਵੇਂ ਬੰਦਾ ਕਹਿੰਦਾ ਯਾਰ ਉਹ ਫਲਾਣੇ ਦਰਬਾਰ 'ਤੇ ਜਾਏਗਾ ਨਾ, ਤੇਰਾ ਫਲਾਣਾ ਮਸਲਾ ਹੱਲ ਹੋ ਜਾਏਗਾ।
ਹਾਂ,
ਜ਼ਿਹਨੀ ਤੌਰ 'ਤੇ ਤਾਂ ਤੁਸੀਂ ਇਹ ਮੰਨ ਗਏ ਨਾ ਕਿ ਵੀ ਮੇਰਾ ਉੱਥੇ ਜਾਣ, ਜਿਸ ਤਰ੍ਹਾਂ ਉਹਨਾਂ ਨੇ ਕਿਹਾ ਸ਼ੇਖ ਫਰੀਦ 'ਤੇ ਜਾਂਦੇ ਨੇ ਦੁੱਧ ਲੈ ਕੇ ਕਿ ਵੀ ਸਾਡੀਆਂ ਜਿਹੜਾ ਦੁੱਧ ਹੈ ਉਹ ਮੁੜ ਕੇ ਮੰਨਤਾਂ ਮੰਨਦੇ ਨੇ।
ਮੰਨਤਾਂ ਮੰਗਦੇ ਨੇ।
ਜਿਹੜੀਆਂ ਮੰਨਤਾਂ ਮੰਨਦੇ ਨੇ ਉਹਦਾ ਮਤਲਬ ਇਹ ਕੀ ਹੁੰਦਾ ਕਿ ਵੀ ਉਹ ਬੰਦਾ ਕਰ ਸਕਦਾ, ਇਹ ਕਿਹਾ ਜਾਂਦਾ ਨਾ।
ਜਾਂ ਇਹ ਇੱਕ ਹੋਰ ਚੀਜ਼ ਹੈ, ਸ਼ਿਰਕ ਭਲਾ ਕਿਹਨੂੰ ਕਹਿੰਦੇ ਨੇ ਕਿ ਜਦੋਂ ਇੱਕ ਬੰਦਾ ਕਹਿੰਦਾ ਕਿ ਯਾਰ ਮਿਸਾਲ ਦੇ ਤੌਰ ਤੇ ਉਹ ਸ਼ਿਰਕ ਉਦੋਂ ਹੁੰਦਾ ਕਿ ਜਦੋਂ ਕਹਿੰਦਾ ਪਿਆ ਨਾ ਕਿ ਮੈਂ ਰੱਬ ਨੂੰ ਇੱਕ ਮੰਨਦਾ ਵਾਂ, ਤੇ ਉਸ ਤੋਂ ਬਾਅਦ ਭਲਾ ਕੀ ਕਹਿੰਦਾ ਕਿ ਯਾਰ ਫਲਾਣਾ ਜਿਹੜਾ ਬਾਬਾ ਹੈ ਨਾ ਜਾਂ ਫਲਾਣਾ ਜਿਹੜਾ ਕਬਰ ਵਾਲਾ ਉਹ ਮੇਰੀ ਮੁਰਾਦ ਪੂਰੀ ਕਰ ਸਕਦਾ, ਮੈਨੂੰ ਔਲਾਦ ਦੇ ਸਕਦਾ।
ਹਾਂ,
ਯਾਨੀ ਕਿ ਉਹ ਸਿਫਤਾਂ, ਉਹ ਖੂਬੀਆਂ ਜਿਹੜੀਆਂ ਬੰਦਾ ਰੱਬ ਤੋਂ ਇਲਾਵਾ ਕਿਸੇ ਹੋਰ 'ਚ ਲੱਭੇ ਨਾ, ਉਹ ਸ਼ਿਰਕ ਹੈ, ਸਿੱਧਾ ਸ਼ਿਰਕ ਹੈ, ਇਸ ਤੋਂ ਵੱਡਾ ਕੋਈ ਗੁਨਾਹ ਨਹੀਂ ਹੈਗਾ।
ਕਿਸੇ ਹੋਰ 'ਚ ਲੱਭੇ। ਹਾਂਜੀ, ਜਿਸ ਤਰ੍ਹਾਂ ਉਹਨਾਂ ਨੇ ਐਂਡ 'ਤੇ ਸ਼ੇਖ ਫਰੀਦ ਦੀ ਗੱਲ ਕੀਤੀ ਕਿ ਸ਼ੇਖ ਫਰੀਦ, ਹੁਣ ਤੁਸੀਂ ਇਹ ਦੇਖੋ ਨਾ ਕਿ ਸ਼ੇਖ ਫਰੀਦ ਨੂੰ ਉਹਨਾਂ ਕਹਿੰਦੇ ਪਏ ਕਿ ਬਾਣੀ ਮਤਲਬ ਕਿ ਆਪਣੇ ਉਹ ਬਾਣੀ ਉਚਾਰਨ ਹੀ ਨਹੀਂ ਕਰਨ ਦੇਣੀ ਸੀ, ਉਹ ਆਪਣੇ ਸ਼ੇਅਰ ਲਿਖਣ ਹੀ ਨਹੀਂ ਸੀ ਦੇਣੇ ਜੇ ਇਹ ਲੋਕ ਉਦੋਂ ਬੈਠੇ ਹੁੰਦੇ।
ਹੂੰ
ਤੇ ਤੁਸੀਂ ਦੇਖੋ ਕਿ ਉਸੇ ਸ਼ੇਖ ਫਰੀਦ ਦੇ ਦਰਬਾਰ 'ਤੇ ਅੱਜ ਕੱਲ੍ਹ ਕੀ ਹੋ ਰਿਹਾ।
ਹੂੰ
ਉੱਥੇ ਲੋਕਾਂ ਨੇ ਬਹਿਸ਼ਤੀ ਦਰਵਾਜ਼ੇ ਵੀ ਬਣਾਏ ਹੋਏ ਨੇ, ਉੱਥੇ ਲੋਕ ਮੰਨਤਾਂ ਵੀ ਮੰਗਦੇ ਨੇ ਤੇ ਅੱਲਾ ਮਾਫ ਕਰੇ, ਅੱਲਾ ਮਾਫ ਕਰੇ ਕਹਿਣਾ ਚਾਹੀਦਾ, ਰੱਬ ਤੋਂ ਵੀ ਉੱਤੇ ਲਿਜਾਣ ਦੀ ਕੋਸ਼ਿਸ਼ ਕਰ ਰਹੇ ਨੇ ਕਿ ਜਿਹੜੇ ਰੱਬ ਦੇ ਏਡੇ ਨੇਕ ਬੰਦੇ ਸਨ, ਜਿਹੜੇ ਮਤਲਬ ਕਿ ਰੱਬ ਦੇ ਕਨਸੈਪਟ 'ਤੇ ਬਿਲਕੁਲ ਖਰੇ ਸਨ, ਕਿ ਵੀ ਉਹਨਾਂ ਦਾ ਕੋਈ ਉਹ ਨਹੀਂ ਹੈਗਾ, ਰੱਬ ਦੂਜਾ ਕੋਈ ਉਹਦੇ ਮੁਕਾਬਲੇ ਦਾ ਨਹੀਂ।
ਹੂੰ ਅੱਲਾ ਮਾਫ ਕਰੇ। ਬਿਲਕੁਲ ਇਸ ਹਾਂ, ਇਹ ਇੱਕ ਹੋਰ ਇਹਨਾਂ ਨੇ ਬੜੀ ਪਿਆਰੀ ਗੱਲ ਕੀਤੀ ਇਸ ਵੀਡੀਓ ਦੇ ਵਿੱਚ ਕਿ ਜਿਹੜੇ ਬੱਚੇ ਨੇ ਨਾ, ਉਹ ਆਪਣੇ ਮਾਂ-ਬਾਪ ਤੋਂ ਸਿੱਖਦੇ ਨੇ, ਉਹਨਾਂ ਦੀ ਹਰ ਹਰਕਤ ਤੋਂ ਉਹ ਨੋਟ ਕਰਦੇ ਨੇ, ਉਹ ਸਿੱਖਦੇ ਨੇ।
ਹਾਂਜੀ ਹਾਂਜੀ ਹਾਂਜੀ
ਅਗਰ ਤੇ ਵਾਲਦੈਨ ਜਿਹੜੇ ਨੇ ਨਾ ਉਹ ਨੇਕ ਨੇ, ਯਾਨੀ ਕਿ ਜਾਂ ਉਹ ਚੰਗੇ ਕਰਮ ਕਰਦੇ ਨੇ ਜਾਂ ਉਹਨਾਂ ਦਾ ਲਹਿਜਾ, ਉਹਨਾਂ ਦਾ ਕਰੈਕਟਰ, ਉਹਨਾਂ ਦਾ ਅਖਲਾਕ ਅੱਛਾ ਹੈ, ਤੇ ਬੱਚੇ ਵੀ ਉਸ ਚੀਜ਼ ਤੋਂ ਸਿੱਖਦੇ ਨੇ, ਕਿਉਂਕਿ ਉਹਨਾਂ ਨੂੰ ਇੱਕ ਮਾਹੌਲ ਮਿਲ ਰਿਹਾ ਹੁੰਦਾ ਨਾ, ਉਹਦੇ ਵਿੱਚੋਂ ਉਹ ਚੀਜ਼ਾਂ ਪਿਕ ਕਰਦੇ ਨੇ।
ਹਾਂਜੀ ਹਾਂਜੀ ਹਾਂਜੀ।
ਤੇ ਜਿਵੇਂ ਉਹਨਾਂ ਨੇ ਆਖਿਆ ਕਿ ਜੀ ਅਗਰ ਕੋਈ ਸ਼ਰਾਬ ਪੀਂਦਾ ਤੇ ਜਾਂ ਉਹ ਜਿਵੇਂ ਉਹਨਾਂ ਨੇ ਆਖਿਆ ਕਿ ਇੱਕ ਬੰਦੇ ਨੂੰ, ਬੱਚੇ ਨੂੰ ਅਸੀਂ ਦੇਖਿਆ ਕਿ ਉਹਨੇ ਵਾਲ ਬੜੇ ਸੋਹਣੇ ਰੱਖੇ ਤੇ ਮੈਂ ਉਹਨੂੰ ਆਖਿਆ ਕਿ ਤੂੰ ਇਸ ਤਰ੍ਹਾਂ ਦੇ ਰਖਵਾਉਣਾ ਚਾਹੁੰਦਾ ਆਪਣੇ ਬੱਚੇ ਨੂੰ?
ਹਾਂਜੀ।
ਉਹ ਵਾਲਦੈਨ ਕਹਿੰਦੇ ਬਿਲਕੁਲ।
ਹਾਂਜੀ।
ਉਹਨੇ ਆਖਿਆ ਇਹ ਰੱਖੇਗਾ, 10-15 ਸਾਲਾਂ ਤੋਂ ਬਾਅਦ ਇਹ ਕਟਾਉਣ ਲੱਗ ਪਏਗਾ। ਕਿਉਂ? ਕਿਉਂਕਿ ਤੁਸੀਂ ਕਟਾ ਰਹੇ ਹੋ। ਉਹ ਹੁਣ ਤੇ ਉਹ ਨਾ ਸਮਝ ਏ, ਮਾਸੂਮ ਏ, ਉਹ ਕਹਿੰਦਾ ਪਿਆ ਬਸ ਠੀਕ ਹੈ, ਜਿਵੇਂ ਉਹਨੇ ਛੋਟੀਆਂ ਮੋਟੀਆਂ ਗੱਲਾਂ ਗੁਰਦੁਆਰੇ 'ਚ ਇੱਧਰੋਂ ਸੁਣੀਆਂ, ਉਹਨਾਂ ਨੂੰ ਫਾਲੋ ਕਰ ਰਿਹਾ।
ਹਾਂਜੀ, ਇਹ ਹੂੰ, ਹਾਂਜੀ।
ਲੇਕਿਨ ਕੱਲ੍ਹ ਨੂੰ ਉਹਦਾ ਰੋਲ ਮਾਡਲ ਜਿਹੜੇ ਉਹਦੇ ਵਾਲਦੈਨ ਹੋ ਜਾਂਦੇ ਨੇ।
ਹਾਂਜੀ।
ਫਿਰ ਉਹ ਵਾਲਦੈਨ ਨੂੰ ਨੋਟ ਕਰਦਾ ਕਿ ਯਾਰ ਮੇਰੇ ਵਾਲਦੈਨ, ਮੇਰੇ ਪੇਰੈਂਟਸ ਇਹ ਕੰਮ ਕਰ ਰਹੇ ਨੇ ਤੇ ਇਹਦੇ 'ਚ ਕਿਹੜੀ ਕੋਈ ਕਬਾਹਤ ਹੈ?
ਹੂੰ ਹੂੰ। ਕਿਉਂਕਿ ਜ਼ਕਰੀਆ, ਤੁਸੀਂ ਜਿਹੜਾ ਇਨਸਾਨ ਹੈ ਨਾ, ਉਹ ਆਪਣੇ ਮਾਂ ਨੂੰ ਤੇ ਆਪਣੇ ਬਾਪ ਨੂੰ ਹਮੇਸ਼ਾ ਸਹੀ ਸਮਝਦਾ ਜੀ।
ਹਾਂਜੀ,
ਉਹ ਕਦੀ ਵੀ ਨਹੀਂ ਇਹ ਸਮਝਦਾ ਕਿ ਮੇਰੇ ਮਾਂ ਬਾਪ ਗਲਤ ਨੇ। ਤੇ ਫਿਰ ਜਦੋਂ ਵੇਖੇਗਾ, ਉਹ ਕਹੇਗਾ ਇਹਨਾਂ ਨੇ ਨਹੀਂ ਰੱਖੇ, ਤਾਂ ਮਤਲਬ ਹੈ ਕਿ ਵੀ ਇਹ ਨਹੀਂ ਰੱਖੇ।
ਬਿਲਕੁਲ ਸਹੀ ਗੱਲ। ਬੇਸਿਕਲੀ ਅਗਰ ਆਪਾਂ ਯਹੀਆ ਇਸ ਵੀਡੀਓ 'ਚ ਇੱਕ ਚੀਜ਼ ਨੋਟ ਕਰੀਏ ਨਾ, ਤੇ ਜੋ ਕਿ ਬਹੁਤ ਉਮਦਾ, ਬੜੀ ਆਲਾ ਇਹਨਾਂ ਨੇ ਬਿਆਨ ਕੀਤੀ ਕਿ ਜਿਹੜੇ ਵਾਲਦੈਨ ਨੇ ਨਾ, ਹੁਣ ਪੰਜਾਬੀ 'ਚ ਕੀ ਕਹਿੰਦੇ ਨੇ, ਮਾਪੇ।
ਹੂੰ। ਹਾਂ। ਹਾਂ।
ਮਾਪੇ ਜਿਹੜੇ ਨੇ ਨਾ, ਉਹ ਬੇਸਿਕਲੀ ਸੈਂਪਲ ਹੈ, ਨਮੂਨਾ ਹੈ ਆਪਣੇ ਬੱਚਿਆਂ ਵਾਸਤੇ, ਰੋਲ ਮਾਡਲ ਨੇ।
ਹਾਂਜੀ। ਹਾਂਜੀ।
ਠੀਕ ਹੈ। ਤੇ ਹੁਣ ਇਸਲਾਮੀ ਨੁਕਤਾ ਨਜ਼ਰ ਨਾਲ ਤੇ ਆਪਣੇ ਰੋਲ ਮਾਡਲ ਮੁਹੰਮਦ ਸੱਲੱਲਾਹੁ ਅਲੈਹਿ ਵਸੱਲਮ ਨੇ, ਲੇਕਿਨ ਆਪਣੇ ਵਾਲਦੈਨ ਨੇ ਉਹਨਾਂ ਤੋਂ ਸਿੱਖਿਆ, ਉਹਨਾਂ ਦੇ ਵਾਲਦੈਨ ਮਾਪਿਆਂ ਨੇ ਉਹਨਾਂ ਤੋਂ ਸਿੱਖਿਆ।
ਹਾਂਜੀ।
ਇੰਝ ਕਰਕੇ ਨਬੀ ਪਾਕ ਸੱਲੱਲਾਹੁ ਅਲੈਹਿ ਵਸੱਲਮ ਯਾਨੀ ਕਿ ਰੋਲ ਮਾਡਲ ਹੈ, ਲੇਕਿਨ ਘਰ ਦੇ ਵਿੱਚ ਜਿਹੜੇ ਨੇ ਨਾ, ਉਹ ਛੋਟੇ ਬੱਚੇ ਜਦੋਂ 7 ਸਾਲ ਦੇ ਨੇ, 8 ਸਾਲ ਦੇ ਨੇ, 10 ਸਾਲ ਦੇ ਨੇ, ਤੇ ਉਹ ਆਪਣੇ ਮਾਂ-ਬਾਪ ਤੋਂ ਹੀ ਸਿੱਖ ਰਹੇ ਹੁੰਦੇ ਨੇ।
ਹਾਂਜੀ। ਉਸ ਮਾਡਲ ਜਿਹੜੇ
ਤੇ ਇਸ ਵਾਸਤੇ ਮਾਂ-ਬਾਪ ਦਾ ਠੀਕ ਹੋਣਾ ਜ਼ਰੂਰੀ ਹੈ।
ਹਾਂਜੀ।
ਮੈਂ ਤੇ ਮੇਰਾ ਵੀ ਇਹ ਜ਼ਿਹਨ ਹੈ।
ਹਾਂਜੀ। ਤੇ ਇੱਕ ਹੋਰ ਉਹਨਾਂ ਨੇ ਗੱਲ ਕੀਤੀ ਜਿਹੜਾ ਰੱਬ ਨਾਲ ਜੁੜਨ ਦੀ, ਕਿ ਵੀ ਜਿਹੜਾ ਤੇ ਚੀਜ਼ ਮੁੱਢ ਨਾਲ ਜੁੜੀ, ਦਰਖਤ ਨਾਲ ਜੁੜੀ ਏ, ਉਹਦਾ ਹੀ ਮੁੱਲ ਏ।
ਹਾਂ, ਆਪਣੀ ਯਾਨੀ ਕਿ ਜਿਹੜੀ ਆਪਣੀ ਅਸਲ ਦੇ ਨਾਲ,
ਆਪਣੇ ਅਸਲ ਦੇ ਨਾਲ ਜੁੜਿਆ ਜਿਹੜਾ, ਮਤਲਬ ਕਿ ਰੱਬ ਨਾਲ ਜੁੜਿਆ, ਉਹਦੀ ਵੈਲਿਊ ਹੈ, ਦੂਸਰੇ ਕਿਸੇ ਦੀ ਵੈਲਿਊ ਕੋਈ ਨਹੀਂ ਹੈਗੀ।
ਹਾਂ,
ਤੇ ਵੀਡੀਓ ਬਹੁਤ ਪਿਆਰੀ ਸੀ। ਇਹਨਾਂ ਦਾ ਇਲਮ ਨੌਲੇਜ ਇਹ, ਹਾਂਜੀ, ਇਹਨਾਂ ਦਾ ਇਲਮ ਨੌਲੇਜ ਕਾਫੀ ਅੱਛਾ ਹੈ ਤੇ ਬੜੇ ਅੱਛੇ ਤਰੀਕੇ ਨਾਲ ਸਮਝਾਉਂਦੇ ਨੇ ਤੇ ਗੱਲ ਸਮਝ ਵੀ ਆਉਂਦੀ ਹੈ।
Bhai Sarbjit Singh Dhunda ਜੀ ਦੀ।
ਇਹ ਹੈ ਕਿ ਗੱਲ ਸਮਝ ਵੀ ਆਉਂਦੀ ਹੈ। ਲੋਕ ਇਹਨਾਂ ਤੇ ਗੱਲ ਤੇ ਕਰਦੇ ਨੇ ਕਿ ਇੰਨੀ ਕਰਦੇ।
ਇਹ ਪ੍ਰੋਫੈਸਰ ਰਹੇ ਨੇ, ਮੇਰਾ ਖਿਆਲ ਕਿਸੇ ਕਾਲਜ ਪੜ੍ਹਾਉਂਦੇ ਨੇ, ਤੇ ਮਜਮੂਈ ਨਾ ਜਿਹੜੀ ਇਹ ਗਰਾਊਂਡ ਲੈਵਲ ਦੀ ਗੱਲ ਕਰਦੇ ਨੇ ਤੇ ਬੜੀ ਵਧੀਆ ਗੱਲ ਕਰਦੇ ਨੇ।
ਹਾਂਜੀ। ਉਮੀਦ ਹੈ ਕਿ ਦੋਸਤਾਂ ਨੂੰ ਇਹ ਵੀਡੀਓ ਪਸੰਦ ਆਈ ਹੋਏਗੀ। ਅਗਰ ਪਸੰਦ ਆਈ ਤਾਂ ਚੈਨਲ ਨੂੰ Subscribe ਜ਼ਰੂਰ ਕਰਿਆ ਜੀ। ਮਿਲਾਂਗੇ ਇੱਕ ਨਵੀਂ ਵੀਡੀਓ ਨਾਲ, ਸਾਨੂੰ ਦਿਓ ਇਜਾਜ਼ਤ।
ਅੱਲਾਹ ਨਿਗਹਿਬਾਨ।
ਅੱਲਾਹ ਨਿਗਹਿਬਾਨ।